ਕੀ ਹਾਲ ਆ ਬਾਈ?
ਉਹ ਲੁਧਿਆਣੇ ਬੰਦੇ ਆ ਤੇਰੇ।
ਆ ਜਾ, ਆ ਜਾ, ਕੋਈ ਗੱਲ ਨਹੀਂ।
ਕੀ ਹਾਲ ਚਾਲ ਆ?
ਮਾਧੋ, ਮਾਧੋ ਮਿਲ ਗਿਆ, ਮਾਧੋ।
ਮਾਧੋ।
ਮੋਹਨ। ਮਿਲ ਲੈ ਫਿਰ ਬਾਈ ਤੋਂ।
चाय पीते, चाय, चाय पीते, चाय पी लिए। आ जाओ। कहाँ जाना? घर किधर है? चल आ जा फिर। इधर, इधर तो बात तो सुन। आ जा, इधर।
आ जाओ, आ जाओ।
अकेले में बात कर।
ਆ ਜਾਓ, ਅਕੇਲੇ ਮੈਂ, ਉਹ ਮੰਡੀ ਚ ਲੈ ਜਾ।
ਅੱਗੇ ਆ ਪੁੱਤ। ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੀ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਜੀ। ਕਿਹੜਾ ਪਿੰਡ ਸੀ ਜੀ? ਹੈਡੋ ਬੇਟ। ਇਹ ਮਾਛੀਵਾੜਾ ਸਾਹਿਬ ਦੇ ਬਿਲਕੁਲ ਨੇੜੇ ਆ ਜੀ। ਆ ਜਿਹੜਾ ਤੁਸੀਂ ਗੰਦਗੀ ਦਾ ਢੇਰ ਦੇਖ ਰਹੇ ਆ, ਇਸੇ ਢੇਰ ਤੇ ਆਹ ਜਿਹੜਾ ਇੱਕ ਪ੍ਰਵਾਸੀ ਵੀਰ ਆ, ਪਿਛਲੇ ਤਕਰੀਬਨ 8-9 ਮਹੀਨਿਆਂ ਤੋਂ ਇੱਥੇ ਹੀ ਵੀਰ ਇਹ ਪੈਂਦਾ, ਇੱਥੋਂ ਹੀ ਖਾਂਦਾ। ਇੱਥੇ ਜੇ ਕੋਈ ਕੁਛ ਵੀ ਕੋਈ ਫਲ ਫਰੂਟ ਗੰਦਾ ਸਿੱਟ ਗਿਆ ਜਾਂ ਕੁਛ, ਵੀਰ ਹੋਣੀ ਦੱਸਦੇ ਵੀ ਇੱਥੋਂ ਹੀ ਖਾਈ ਜਾਂਦਾ ਤੇ ਇੱਥੇ ਹੀ ਪੈਂਦਾ ਇਹ।
ਇਹਨੂੰ ਬਥੇਰਾ ਕਹਿੰਦੇ ਆ, ਹੋਰ ਪਾਸੇ ਨੂੰ ਨੱਠ ਜਾਂਦਾ ਜੇ ਕਹਿੰਦੇ।
ਬਾਤ ਸੁਣ।
ਉਹ ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਕਹਿੰਦੇ, ਕੁਛ ਨਹੀਂ।
क्या हो गया? नए नए कपड़े देते हैं।
ਕੱਪੜੇ ਤਾਂ ਬਥੇਰੇ ਵੀ ਦਿੱਤੇ ਆ।
कहाँ एक्सीडेंट हो गया? कहाँ? दिखा, दिखा, दिखाओ, दिखाओ, उठा। नहीं, ਗੋਡੇ पे कहाँ? ਆ ਦੇਖੋ ਜੀ, ਇਹ ਵਿਚਾਰੇ ਦੇ ਹਾਲਾਤ ਆ। ਆਹ ਹੀ ਇਹਦਾ ਘਰ ਆ, ਇੱਥੇ ਹੀ ਰਹਿੰਦਾ, ਇੱਥੇ ਹੀ ਰਹਿੰਦਾ, ਇੱਥੇ ਪੈਂਦਾ ਵਿਚਾਰਾ, ਇੱਥੋਂ ਹੀ ਖਾਈ ਜਾਂਦਾ।
ਲੱਤ ਤੇ ਸੱਟ ਕਿੱਥੇ ਲੱਗੀ ਉਹ ਦਿਖਾ।
ਆ ਦੇਖੋ, ਆਹ ਹੀ ਆ ਵਿਚਾਰੇ ਦੀ ਇਹੀ ਜ਼ਿੰਦਗੀ ਆ। कहाँ जा रहा है? बात तो सुन भाई।
ਆਜੋ ਵੀਰੇ, ਮਾੜਾ ਜਿਹਾ ਉਰੇ ਨੂੰ ਆ ਜਾਓ। ਵੀਰੇ ਨੂੰ ਤੁਸੀਂ ਕਰ ਲਓ।
ਹਾਂਜੀ। ਹਾਂ, ਬਾਤ तो ਸੁਣ। ਨਹੀਂ, ਪਾਣੀ ਦਾ ਅਰੇਂਜਮੈਂਟ ਕੱਪੜੇ ਲਿਆਂਦੇ ਨਾ ਆਪਾਂ?
ਹਾਂ, ਹਾਂ, ਪਾਣੀ ਗਰਮ।
ਹਾਂ, ਹਾਂ, ਕਰ ਲਿਆਂਦਾ।
ਆਪ ਇਸ਼ਨਾਨ ਕਰਾ ਕੇ ਚੱਲਦੇ ਹਾਂ।
ਹਾਂ।
ਕੱਪੜੇ ਚੇਂਜ ਕਰ ਲਈਏ।
ਕਰੋ ਮਾੜਾ ਜਿਹਾ।
ਨਏ ਕੱਪੜੇ ਪਾ ਲਏ। ਉਹਨੂੰ ਫੋਨ ਕਰ। ਨਹੀਂ, ਕੱਪੜਾ ਨਇਆ ਲੈ ਕੇ ਆਏ ਆਪਣੇ ਲਈ। ਇਹ ਵੀਰ ਦੇ ਤੁਸੀਂ ਹਾਲਾਤ ਦੇਖ ਹੀ ਲਏ ਆ ਜੀ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਨੂੰ ਇਹਦੀ ਕੋਈ ਸਮਝ ਨਹੀਂ ਆ ਰਹੀ ਵੀ ਕਿੱਥੋਂ ਆਇਆ, ਕਿੱਥੋਂ ਦਾ ਰਹਿਣ ਵਾਲਾ, ਕੋਈ ਨਾਂ ਨਹੀਂ ਦੱਸ ਰਿਹਾ, ਕੋਈ ਆਪਦੇ ਜ਼ਿਲ੍ਹੇ ਦਾ, ਕੋਈ ਸਟੇਟ ਦਾ, ਕੁਛ ਨਹੀਂ ਪਤਾ ਲੱਗ ਰਿਹਾ ਸਾਨੂੰ, ਪਤਾ ਨਹੀਂ ਕਿਹੜੀ ਭਾਸ਼ਾ ਬੋਲਦਾ। ਤੇ ਤੁਸੀਂ ਇੱਕ ਮਿੰਟ, ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੇ ਸ਼ੇਅਰ ਕਰਨ ਦੇ ਨਾਲ ਅੱਗੇ ਵੀ ਬਹੁਤ ਸਾਰੇ ਐਵੇਂ ਦੇ ਭੈਣ ਭਰਾ ਵੀ ਜਿਹੜੇ ਆਪਣੇ ਘਰਾਂ ਦੇ ਵਿੱਚ ਪਹੁੰਚ ਗਏ, ਤੇ ਉਸੇ ਤਰੀਕੇ ਨਾਲ ਇਹ ਵੀਰ ਵੀ ਆਪਣੇ ਘਰਾਂ ਦੇ ਵਿੱਚ ਪਹੁੰਚ ਸਕਦਾ। ਦੇਖੋ, ਐਂ ਇਹ ਚੱਕੀ ਜਾਂਦਾ ਕੁਛ, ਇੱਥੋਂ ਹੀ ਖਾਈ ਜਾਂਦਾ, ਇੱਥੇ ਹੀ ਰਹੀ ਜਾਂਦਾ। ਆਹ ਇਹਦੀ ਜ਼ਿੰਦਗੀ ਆ। ਤੇ ਅਰਦਾਸ ਕਰਿਓ ਆਪਾਂ ਇਹਦੀ ਜ਼ਿੰਦਗੀ ਦੇ ਵਿੱਚ ਕੁਛ ਚੰਗਾ ਕਰ ਸਕੀਏ, ਇਹਦੀ ਜ਼ਿੰਦਗੀ ਵਿਚਾਰੇ ਦੀ ਬਦਲ ਜੇ, ਥੋੜ੍ਹਾ ਜਿਹਾ ਰਹਿਣ ਸਹਿਣ ਬਦਲ ਜੇ। ਇਹਨੂੰ ਆਸ਼ਰਮ ਦੇ ਵਿੱਚ ਅੱਜ ਲੈ ਕੇ ਚੱਲੇ ਆ।
ਇੱਧਰ ਹੋ ਜਾ।
ਇਹਦੇ ਉੱਤੇ ਅਰਦਾਸ ਕਰਿਓ ਵੀ ਇਹ ਵਿਚਾਰਾ। ਆ ਜਾ ਬਾਈ। ਆ ਜਾ, ਆ ਜਾ, ਆ ਜਾ। बस, ये कपड़े बदल, बहुत गंदे हैं।
ਕੱਪੜੇ ਬਦਲ ਕੇ ਬੇਟਾ, ਆ ਜਾ।
ਕੱਪੜੇ ਬਦਲ ਕੇ। ਜਾਏਗਾ।
ਰੁਕ ਜਾ।
ਧੰਨ ਗੁਰੂ ਨਾਨਕ ਸਭ ਦਾ।
ਹਾਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਪਾਉਂਦੇ ਆ, ਪਾਉਂਦੇ ਆ ਪਾਣੀ।
ਮੂੰਹ ਤੋਂ ਕੋਈ ਗੱਲ ਨੀ। ਮੂੰਹ ਤੋਂ ਮੂੰਹ ਸਾਬਣ ਲਾ ਕੇ। ਸ਼ਾਬਾਸ਼।
ਮੂੰਹ ਦੇ ਦੋ ਆਪੇ ਲਾ ਲੈ।
ਆ ਗੱਡੀ ਖੁੱਲੀ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਦੀ ਤੁਸੀਂ ਵੀਡੀਓ ਪਹਿਲਾਂ ਦੇਖੀ ਆ, ਕੂੜੇ ਦੇ ਢੇਰ 'ਚ ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਿਹਾ ਸੀ ਤੇ ਵਾਹਿਗੁਰੂ ਨੇ ਆਪਣੀ ਡਿਊਟੀ ਲਾਈ, ਅੱਜ ਇੱਥੇ ਪਹੁੰਚੇ ਆ ਵੀਰ ਨੂੰ ਲੈਣ ਤੇ ਵੀਰ ਨੂੰ ਆਪਣੇ ਨਾਲ ਆਸ਼ਰਮ ਦੇ ਵਿੱਚ ਲੈ ਕੇ ਚੱਲੇ ਆ ਜੀ। ਇਹਦੀ ਆਉਣ ਵਾਲੀ ਜ਼ਿੰਦਗੀ ਬਾਰੇ ਅਰਦਾਸ ਕਰਿਓ ਕਿ ਆਉਣ ਵਾਲੀ ਜ਼ਿੰਦਗੀ ਇਹਦੀ ਆਵੇ। ਆਪਾਂ ਨਵਾਂ ਕੰਬਲ ਲੈ ਲਿਆ, ਹੋਰ ਕੰਬਲ ਕੀ ਕਰਨਾ, ਪੁਰਾਣਾ ਗੱਡੀ 'ਚ ਜਾਣਾ ਆਪਾਂ। ਆਉਣ ਵਾਲੀ ਜ਼ਿੰਦਗੀ ਇਹਦੀ ਵਧੀਆ ਤਰੀਕੇ ਨਾਲ ਬਤੀਤ ਹੋ ਸਕੇ ਜੀ। ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਅਰਦਾਸ ਜ਼ਰੂਰ ਕਰਿਓ ਇਹ ਵੀਰ ਵਾਸਤੇ ਤੇ ਆਪਣੀ ਟੀਮ ਵਾਸਤੇ ਵੀ ਜ਼ਰੂਰ ਅਰਦਾਸ ਕਰਿਓ। ਧੰਨਵਾਦ। ਵੀਡੀਓ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।